ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਇੱਥੇ ਸਵੇਰ ਦਾ ਟਾਈਮ ਹੈਗਾ, ਦਾਦੀ ਜੀ ਇੱਥੇ ਕੱਟਣ ਦੇ ਨੇ ਪਿਆਜ਼, ਕਿਉਂਕਿ ਆਪਾਂ ਅੱਜ ਬਣਾਉਂਦੇ ਹਾਂ ਦਾਲ। ਰਾਤ ਜਿਹੜੀ ਸਬਜ਼ੀ ਬਣਾਈ ਸੀਗੀ ਉਹ ਰਾਤ ਹੀ ਖਤਮ ਹੋ ਗਈ ਸੀ। ਰਾਤ ਆਪਾਂ ਦੋ ਸਬਜ਼ੀਆਂ ਬਣਾਈਆਂ ਸੀ, ਇੱਕ ਪਨੀਰ ਦੀ ਭੁਰਜੀ ਬਣਾਈ ਸੀਗੀ ਤੇ ਇੱਕ ਆਪਾਂ ਗਾਜਰਾਂ ਦੀ ਸਬਜ਼ੀ ਬਣਾਈ ਸੀ। ਪਨੀਰ ਦੀ ਭੁਰਜੀ ਥੋੜ੍ਹੀ ਜਿਹੀ ਬਣੀ ਸੀ, ਗਾਜਰਾਂ ਦੀ ਸਬਜ਼ੀ ਕੱਲ੍ਹ ਦੀ ਪਈ ਹੋਈ ਸੀ, ਉਹ ਖਾਧੀ ਸੀ। ਇਸੇ ਕਰਕੇ ਹੁਣ ਆਪਾਂ ਇੱਕ ਕਰਾਂਗੇ, ਦਾਲ ਬਣਾਵਾਂਗੇ। ਤੇ ਇੱਥੇ ਤੇਲ ਗਰਮ ਕਰਨ ਤੋਂ ਬਾਅਦ ਆਪਾਂ ਵਿੱਚ ਜੀਰਾ ਐਡ ਕਰ ਦਿੱਤਾ ਏ। ਹੁਣ ਆਪਾਂ ਪਿਆਜ਼ ਵਿੱਚ ਐਡ ਕਰ ਦਾਂਗੇ, ਬਾਅਦ 'ਚ ਇਹਨਾਂ ਨੂੰ ਹਲਕੇ ਬਰਾਊਨ ਹੋਣ ਤੱਕ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਤੇ ਇੰਨੇ ਦਿਨ ਆਪਾਂ ਵੀਡੀਓ ਨਹੀਂ ਅਪਲੋਡ ਕੀਤੀ ਕਿਉਂਕਿ ਗੱਲ ਕੀ ਸੀ ਉਹ ਤੁਸੀਂ ਲਾਈਵ ਦੇ ਵਿੱਚ ਵੇਖ ਹੀ ਲਿੱਤਾ ਹੋਊਗਾ। ਜੇ ਕਿਸੇ ਨੇ ਲਾਈਵ ਨਹੀਂ ਜੁਆਇਨ ਕੀਤੀ ਤੇ ਉਹ ਆਪਾਂ ਤੁਹਾਨੂੰ ਹੁਣ ਦੱਸ ਦਿੰਨੇ ਆ। ਇਹ ਨਾ ਕਾਫੀ ਸਾਰੇ ਲੋਕ ਹੁੰਦੇ ਨੇ ਜਿਹੜਾ ਕਿਸੇ ਦੀ ਸਕਸੈਸ ਨੂੰ ਵੇਖ ਕੇ ਜਰ ਨਹੀਂ ਸਕਦੇ, ਹਨਾ। ਹੁਣ ਆਪਾਂ ਇੱਥੇ YouTube ਦੇ ਉੱਤੇ ਵੀਡੀਓਜ਼ ਅਪਲੋਡ ਕਰਦੇ ਹਾਂ ਡੇਲੀ, ਤੇ ਡੇਲੀ ਵੀਡੀਓਜ਼ ਅਪਲੋਡ ਕਰਨ ਤੋਂ ਕੀ ਹੁੰਦਾ ਹੈ ਕਿ ਆਪਣੇ ਵਿਊਜ਼ ਆਉਂਦੇ ਨੇ, ਹਨਾ। ਬਟ ਉਹਨਾਂ ਨੂੰ ਲੱਗਦਾ ਵੀ ਆ ਜੋ ਵੀ ਕਰ ਰਹੇ ਨੇ ਆ ਗਲਤ ਕਰ ਰਹੇ ਨੇ, ਤੇ ਆਪਾਂ ਜੋ ਕਰ ਰਹੇ ਹਾਂ ਉਹ ਸਹੀ ਕਰ ਰਹੇ ਹਾਂ। ਅਗਰ ਤੁਹਾਨੂੰ ਪਤਾ ਹੈ ਵੀ ਅਸੀਂ ਗਲਤ ਕਰ ਰਹੇ ਹਾਂ, ਤੁਸੀਂ ਸਾਨੂੰ ਫੋਲੋ ਨਾ ਕਰੋ, ਠੀਕ ਹੈ। ਹੁਣ ਸਾਡੀ ਲਾਈਫ ਅਸੀਂ ਕਿਸੇ ਅੱਗੇ ਕਿਵੇਂ ਰਿਪਰੈਜ਼ੈਂਟ ਕਰਨੀ ਹੈ ਉਹ ਸਾਨੂੰ ਪਤਾ ਹੈ, ਠੀਕ ਹੈ। ਸਾਡੀ ਲਾਈਫ ਅਸੀਂ ਸੋਸ਼ਲ ਮੀਡੀਆ 'ਤੇ ਦਿਖਾਈਏ, ਅਸੀਂ ਜਿਵੇਂ ਮਰਜ਼ੀ ਦਿਖਾਈਏ, ਕੁਛ ਗਲਤ ਚੀਜ਼ 'ਤੇ ਨਹੀਂ ਦਿਖਾ ਰਹੇ ਨਾ, ਆਪਦਾ ਕਲਚਰ, ਆਪਦੀ ਫੈਮਿਲੀ ਦੀ ਐਕਟੀਵਿਟੀਜ਼ ਹੀ ਦਿਖਾ ਰਹੇ ਹਾਂ ਵੀ ਅਸੀਂ ਕੀ ਕਰ ਰਹੇ ਹਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ। ਕੋਈ ਨਵੀਂ ਚੀਜ਼ ਲਿਆਉਣੀ ਆ ਜਾਂ ਫਿਰ ਕੋਈ ਔਨਲਾਈਨ ਪਾਰਸਲ ਮੰਗਾ ਲਿਆ, ਉਹਨੂੰ ਅਨਬਾਕਸ ਕਰ ਲਿਆ, ਅਲੈਕਸਾ ਨੂੰ ਦਿਖਾਤੀ, ਹੈ ਨਾ। ਆਪਾਂ ਆਹੀ ਕੁਛ ਚੀਜ਼ਾਂ ਦਿਖਾਉਂਦੇ ਹਾਂ। ਬਟ ਕਾਫੀ ਸਾਰੇ ਲੋਕ ਹੁੰਦੇ ਨੇ ਇਸ ਚੀਜ਼ ਨੂੰ ਐਕਸੈਪਟ ਨਹੀਂ ਕਰਦੇ ਜਾਂ ਫਿਰ ਕਿਸੇ ਦੀ ਸਕਸੈਸ ਵੇਖ ਕੇ ਮੰਨ ਲਓ ਵੀ ਜਰਦੇ ਨਹੀਂਗੇ। ਬਾਕੀ ਜੋ ਵੀ ਹੈ, ਤੁਸੀਂ ਪਲੀਜ਼ ਆਪਦੀ ਫੈਮਿਲੀ ਵੱਲ ਧਿਆਨ ਦਿਆ ਕਰੋ, ਆਪਦੇ ਬੱਚਿਆਂ ਵੱਲ ਧਿਆਨ ਦਿਆ ਕਰੋ। ਬਾਕੀ ਮੇਰੀ ਫੈਮਿਲੀ ਕਾਫੀ ਵਧੀਆ ਹੈ, ਜਿਹੜੇ ਮੇਰੇ ਗੱਲ ਨੂੰ ਸਮਝ ਲੈਂਦੇ ਨੇ। ਇਸੇ ਕਰਕੇ ਆਪਾਂ ਥੋੜ੍ਹੇ ਦਿਨ ਵੀਡੀਓ ਅਪਲੋਡ ਨਹੀਂ ਕੀਤੀ ਕਿਉਂਕਿ ਥੋੜ੍ਹਾ ਟਾਈਮ ਲੱਗਦਾ ਸਮਝਾਉਣ 'ਤੇ, ਸੋ that is why. ਅਤੇ ਚਲੋ ਜੀ, ਇਸ ਚੀਜ਼ਾਂ ਨੂੰ ਇਗਨੋਰ ਕਰਨ ਤੋਂ ਬਾਅਦ ਲੋਕਾਂ ਵੱਲ ਜ਼ਿਆਦਾ ਧਿਆਨ ਨਹੀਂ ਦੇਣਾ ਚਾਹੀਦਾ, ਆਪਦੇ ਕੰਮ ਨਾਲ ਮਤਲਬ ਰੱਖੋ, ਕਿਉਂਕਿ ਦੁਨੀਆ ਜਿਹੜੀ ਹੈਗੀ ਉਹ ਤਾਂ ਬੋਲਦੀ ਰਹਿੰਦੀ ਹੈ। ਅਤੇ ਇੱਥੇ ਹੁਣ ਸ਼ਾਮ ਦਾ ਟਾਈਮ ਹੈਗਾ, ਆਪਾਂ ਇੱਥੇ ਛੋਲੀਆ ਲਿੱਤਾ ਸੀਗਾ ਅਤੇ ਹੁਣ ਆਪਾਂ ਇਹ ਕਰਾਂਗੇ, ਦਾਣੇ ਕੱਢ ਲਵਾਂਗੇ, ਕਿਉਂਕਿ ਛੋਲੀਆ ਜਦੋਂ ਲੈਣੇ ਵਿੱਚ ਕਈ ਦਾਣੇ ਹੁੰਦੇ, ਕਈ ਨਹੀਂ ਹੁੰਦੇ। ਅਤੇ ਇੱਕ ਸਾਈਡ 'ਤੇ ਆਪਾਂ ਦਿਨ ਦੀ ਆਖਰੀ ਚਾਹ ਰੱਖੀ ਹੋਈ ਹੈ, ਅਤੇ ਆਹ ਸ਼ਾਮ ਨੂੰ ਹੀ ਬਣਦੀ ਹੁੰਦੀ ਹੈ ਧਾਰਾਂ ਕੱਢਣ ਤੋਂ ਪਹਿਲਾਂ। ਉਸ ਤੋਂ ਬਾਅਦ ਆਪਾਂ ਚਾਹ ਨਹੀਂ ਬਣਾਉਂਦੇ, ਕਿਉਂਕਿ ਕੀ ਹੈ ਨਾ, ਉਸ ਤੋਂ ਬਾਅਦ ਫਿਰ ਸਬਜ਼ੀ ਵੀ ਹੋ ਜਾਂਦੀ ਹੈ, ਰੋਟੀ ਵੀ ਬਣਾਉਣੀ ਹੁੰਦੀ, ਆਂਟੀ ਜੀ ਦੁੱਧ ਲੈਣ ਆ ਜਾਂਦੇ ਹੁੰਦੇ, ਫਿਰ ਦੁੱਧ ਵੀ ਸੰਭਾਲਣਾ ਹੁੰਦਾ ਹੈ, ਗਰਮ ਕਰਕੇ ਰੱਖਣਾ ਹੁੰਦਾ ਹੈ। ਅਤੇ ਫਿਰ ਆਪਾਂ ਚਾਹ ਨਹੀਂ ਬਣਾਉਂਦੇ। ਫਿਰ ਉਸ ਤੋਂ ਬਾਅਦ ਰੋਟੀਆਂ ਰੂਟੀਆਂ ਲਾ ਕੇ ਛੇਤੀ ਛੇਤੀ ਕੰਮ ਨਿਬੇੜ ਲਈਦਾ ਹੁੰਦਾ ਹੈ। ਅਤੇ ਪਹਿਲਾਂ ਆਪਾਂ ਬਣਾਉਂਦੇ ਹੁੰਦੇ ਸੀਗੇ ਧਾਰਾਂ ਕੱਢਣ ਤੋਂ ਆਣ ਕੇ ਬਾਅਦ, ਜਦੋਂ ਆਪਾਂ ਦੁੱਧ ਤੱਤਾ ਕਰਦੇ ਹੁੰਦੇ ਸੀ ਉਦੋਂ ਧਰ ਲੈਂਦੇ ਹੁੰਦੇ ਸੀ ਇੱਕ ਇੱਕ ਕੱਪ ਚਾਹ, ਕਿਉਂਕਿ ਫਿਰ ਦਾਦੀ ਜੀ ਦਾ ਵੀ ਜੀਅ ਕਰਦਾ ਸੀ ਚਾਹ ਪੀਣ ਨੂੰ। ਉਸ ਤੋਂ ਬਾਅਦ ਹੁਣ ਆਪਾਂ ਹੌਲੀ ਹੌਲੀ ਆਦਤ ਛੱਡੀ ਆਪਣੀ ਲਾਸਟ ਵਾਲੀ ਚਾਹ ਪੀਣ ਦੀ। ਅਤੇ ਇੱਥੇ ਆਪਾਂ ਜਿਹੜਾ ਆਪਣਾ ਮਸਾਲਾ ਹੈਗਾ ਸੀਗਾ ਉਹਨੂੰ ਚੰਗੀ ਤਰ੍ਹਾਂ ਕੁੱਟ ਲਿੱਤਾ ਸੀਗਾ ਕੁੰਡੇ ਦੇ ਵਿੱਚ, ਅਤੇ ਹੁਣ ਆਪਾਂ ਮਸਾਲੇ ਐਡ ਕਰ ਲੈਂਦੇ ਹਾਂ।
ਅਤੇ ਹਲਦੀ ਐਡ ਕਰ ਦਿੱਤੀ ਹੈ, ਲਾਲ ਮਿਰਚਾਂ ਐਡ ਕਰ ਦਿੱਤੀਆਂ। ਹੁਣ ਆਪਾਂ ਨਮਕ ਐਡ ਕਰ ਦਿੰਦੇ ਹਾਂ। ਅਤੇ ਜਿਹੜਾ ਆਪਣਾ ਤੇਲ ਹੈਗਾ ਉਹ ਵੀ ਗਰਮ ਹੋ ਚੁੱਕਿਆ ਏ, ਤੁਸੀਂ ਵੇਖ ਸਕਦੇ ਹੋ। ਅਤੇ ਤੁਸੀਂ ਵੇਖ ਸਕਦੇ ਹੋ ਇੰਨੇ ਸਾਰਾ ਛੋਲੀਆ ਸੀਗਾ, ਬਸ ਵਿੱਚੋਂ ਆਹ ਹੀ ਨਿਕਲੇ ਆ, ਕਿਉਂਕਿ ਨਾ ਕੀ ਹੁੰਦਾ ਵਿੱਚੋਂ ਕਈ ਜਿਹੜੀਆਂ ਹੁੰਦੀਆਂ ਉਹਦੀਆਂ ਫਲੀਆਂ ਉਹ ਖਾਲੀ ਰਹਿੰਦੀਆਂ ਨੇ, ਵਿੱਚੋਂ ਬਹੁਤ ਥੋੜ੍ਹਾ ਨਿਕਲਿਆ, ਅੱਧੀ ਕੁ ਗੜਵੀ ਨਿਕਲੀ ਹੈ ਛੋਲਿਆਂ ਦੀ। ਅਤੇ ਇੱਥੇ ਆਪਾਂ ਆਲੂ ਵੀ ਕੱਟ ਕੇ ਰੱਖੇ ਹੋਏ ਨੇ, ਧਨੀਆ ਵੀ ਪਿਆ ਹੋਇਆ ਸੀਗਾ। ਅਤੇ ਜੀ ਇੱਥੇ ਆਪਾਂ ਦੁੱਧ ਰੱਖਿਆ ਹੋਇਆ ਗਰਮ ਹੋਣ ਵਾਸਤੇ, ਕਿਉਂਕਿ ਜਿਹੜਾ ਤੇਲ ਹੈਗਾ ਉਹ ਹਜੇ ਚੰਗੀ ਤਰ੍ਹਾਂ ਤੜਕਿਆ ਨਹੀਂ ਗਾ। ਅਤੇ ਇੱਥੇ ਹੁਣ ਆਪਾਂ ਦੁੱਧ ਕਾੜ ਕੇ ਨਾਲ ਦੀ ਨਾਲ ਇਹਨੂੰ ਥੱਲੇ ਰੱਖ ਦੇਵਾਂਗੇ, ਇਸੇ ਕਰਕੇ ਦੁੱਧ ਦਾ ਜਿਹੜਾ ਕੰਮ ਹੋਊਗਾ ਉਹ ਖਤਮ ਹੋ ਜਾਊਗਾ। ਅਤੇ ਇੱਥੇ ਜਿਹੜਾ ਆਪਣਾ ਤੇਲ ਹੈਗਾ ਉਹ ਚੰਗੀ ਤਰ੍ਹਾਂ ਫਰਾਈ ਹੋ ਚੁੱਕਿਆ ਹੈ, ਕਿਉਂਕਿ ਤੇਲ ਜਿਹੜਾ ਨਾ ਕੱਚਾ ਰਹਿ ਜਾਂਦਾ, ਫਿਰ ਉਹ ਸਬਜ਼ੀ ਜਿਹੜੀ ਹੈਗੀ ਉਹ ਟੇਸਟੀ ਨਹੀਂ ਬਣਦੀ ਜੇ ਆਪਾਂ ਛੇਤੀ ਛੇਤੀ ਕਰਦੇ ਹਾਂ ਤਾਂ। ਇਸੇ ਕਰਕੇ ਟਾਈਮ ਨਾਲ ਹੀ ਲੱਗਦੇ ਹਾਂ ਆਪਾਂ ਸਬਜ਼ੀ ਬਣਾਉਣ ਵਾਸਤੇ, ਤਾਂ ਕਿ ਕਾਫੀ ਸਾਰਾ ਜਿਹੜਾ ਟਾਈਮ ਹੈਗਾ ਉਹ ਆਪਣਾ ਬਚ ਜਾਵੇ। ਅਤੇ ਹੁਣ ਆਪਾਂ ਜਿਹੜਾ ਆਪਣੀ ਇੱਥੇ ਗਰੇਵੀ ਹੈਗੀ ਆ ਉਹਨੂੰ ਇਹਦੇ ਵਿੱਚ ਐਡ ਕਰ ਦਿੰਦੇ ਹਾਂ। ਤੁਸੀਂ ਵੇਖ ਸਕਦੇ ਹੋ ਤੇਲ ਹੈਗਾ ਉਹ ਚੰਗੀ ਤਰ੍ਹਾਂ ਪੱਕ ਚੁੱਕਿਆ ਸੀਗਾ। ਅਤੇ ਹੁਣ ਆਪਾਂ ਇਹਨੂੰ ਸਾਰੇ ਮਸਾਲੇ ਨੂੰ ਵਿੱਚ ਐਡ ਕਰ ਦਿੰਦੇ ਹਾਂ ਕੁੱਕਰ ਦੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕੀ ਕਰਾਂਗੇ, ਮਿਕਸ ਕਰ ਲਾਂਗੇ। ਅਤੇ ਅੱਜ ਦਾ ਆਪਾਂ ਤੇਲ ਦੇ ਵਿੱਚ ਗਰੇਵੀ ਐਡ ਕਰਦੇ ਹਾਂ ਅਤੇ ਇਹਦੀ ਜਿਹੜੀ ਖੁਸ਼ਬੂ ਹੁੰਦੀ ਆ ਉਹ ਮੈਨੂੰ ਕਾਫੀ ਜ਼ਿਆਦਾ ਵਧੀਆ ਲੱਗਦੀ ਹੈ। ਅਤੇ ਮਤਲਬ ਜੇ ਕਿਸੇ ਨੂੰ ਨਹੀਂ ਵੀ ਭੁੱਖ ਲੱਗੀ ਹੁੰਦੀ ਨਾ, ਉਹਨੂੰ ਆਹ ਖੁਸ਼ਬੂ ਸੁੰਘ ਕੇ ਹੀ ਨਾ ਮਤਲਬ ਭੁੱਖ ਲੱਗ ਜਾਂਦੀ ਹੈ, ਕਾਫੀ ਵਧੀਆ ਲੱਗਦੀ ਹੈ ਮੈਨੂੰ ਆਹ। ਅਤੇ ਆਹ ਪੂਰੇ ਘਰ ਦੇ ਵਿੱਚ ਫੈਲ ਜਾਂਦੀ ਹੈ ਜਦੋਂ ਆਪਾਂ ਤੜਕਾ ਲਾਉਂਦੇ ਹੁੰਦੇ ਹਾਂ। ਅਤੇ ਹੁਣ ਆਪਾਂ ਇੱਥੇ ਧਨੀਆ ਐਡ ਕਰ ਦਿੱਤਾ ਇਹ ਵਿੱਚ। ਅਤੇ ਹੁਣ ਤੁਸੀਂ ਵੇਖ ਸਕਦੇ ਹੋ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਅਤੇ ਤੁਸੀਂ ਵੇਖ ਸਕਦੇ ਹੋ ਆਪਣੀ ਜਿਹੜੀ ਗਰੇਵੀ ਹੈਗੀ ਉਹ ਚੰਗੀ ਤਰ੍ਹਾਂ ਪੱਕ ਚੁੱਕੀ ਹੈ। ਅਤੇ ਇਸ ਤੋਂ ਬਾਅਦ ਆਪਾਂ ਕੀ ਕਰਾਂਗੇ, ਇਹ 'ਚ ਪਾਣੀ ਐਡ ਕਰ ਦੇਵਾਂਗੇ। ਅਤੇ ਪਾਣੀ ਐਡ ਕਰਨ ਤੋਂ ਬਾਅਦ ਜਿਹੜਾ ਹਰਾ ਛੋਲੀਆ ਹੈਗਾ ਉਹਨੂੰ ਵੀ ਇਹਦੇ ਵਿੱਚ ਐਡ ਕਰ ਦੇਵਾਂਗੇ। ਅਤੇ ਆਹ ਸਬਜ਼ੀ ਕਾਫੀ ਜ਼ਿਆਦਾ ਟੇਸਟੀ ਬਣੀ ਸੀਗੀ। ਉਹ ਸਬਜ਼ੀ ਜਿਹੜੀ ਆਪਾਂ ਬਣਾਈ ਨਾ ਹੋਵੇ ਨਾ, ਕਾਫੀ ਟਾਈਮ ਬਾਅਦ ਬਣਾਈਏ ਹੈ ਨਾ, ਉਹ ਸਬਜ਼ੀ ਬਾਅਦ 'ਚ ਜਦੋਂ ਆਪਾਂ ਬਣਾਉਂਦੇ ਹਾਂ ਉਹ ਕਾਫੀ ਜ਼ਿਆਦਾ ਟੇਸਟੀ ਲੱਗਦੀ ਆ। ਹੁਣ ਆਪਾਂ ਗਾਜਰਾਂ ਬਣਾਈਆਂ ਸੀਗੀਆਂ, ਗੋਭੀ ਦੀ ਸਬਜ਼ੀ ਬਣਾ ਲਈ ਹੈ ਨਾ, ਪਨੀਰ ਬਣਾ ਲਿਆ। ਜ਼ਿਆਦਾਤਰ ਇਹੋ ਜਿਹੀਆਂ ਸਬਜ਼ੀਆਂ ਬਣਾਉਂਦੇ ਰਹੀਏ ਤਾਂ ਅੱਕ ਜਾਈਦਾ ਇਹੋ ਜਿਹੀਆਂ ਸਬਜ਼ੀਆਂ। ਜਿਹੜੀ ਸਬਜ਼ੀ ਆਪਾਂ ਵਿੱਚੋਂ ਜੋ ਭੁੱਲ ਜਾਂਦੇ ਹਾਂ ਨਾ ਵੀ ਹਾਂ ਆਹ ਸਬਜ਼ੀ ਨਹੀਂ ਬਣਾਈ, ਆਲੂਆਂ ਦੀ ਸਬਜ਼ੀ ਵੀ ਕਾਫੀ ਟਾਈਮ ਬਣਾ ਲਈ ਸੀਗੀ। ਹੁਣ ਆਹ ਛੋਲੀਆ ਜਿਹੜਾ ਹੈਗਾ ਬਹੁਤ ਘੱਟ ਆਉਂਦਾ ਪਿੰਡਾਂ ਦੇ ਵਿੱਚ ਵਿਕਣ ਵਾਸਤੇ। ਇੱਕ ਭਾਈ ਆਉਂਦਾ, ਉਹ ਰਾਤ ਨੂੰ ਆਉਂਦਾ ਅਤੇ ਉਹ ਰਾਤ ਨੂੰ ਫਿਰ ਆਪਾਂ ਜਾਂਦੇ ਨਹੀਂ, ਆਪਾਂ ਟਾਈਮ ਨਾਲ ਹੀ ਗੇਟ ਲਾ ਲੈਂਦੇ ਹੁੰਦੇ ਹਾਂ। ਇਸੇ ਕਰਕੇ ਫਿਰ ਉਹਦੇ ਕੋਲੋਂ ਆਪਾਂ ਲੈਂਦੇ ਨਹੀਂ ਹੁੰਦੇ। ਦਿਨੇ ਅੱਜ ਇੱਕ ਬਾਈ ਆਇਆ ਸੀ, ਉਹਦੇ ਕੋਲ ਲਿੱਤਾ ਸੀ ਆਪਾਂ ਹਰਾ ਛੋਲੀਆ। ਅਤੇ ਹੁਣ ਆਪਾਂ ਵਿੱਚ ਆਲੂ ਜਿਹੜੇ ਹੈਗੇ ਉਹਨਾਂ ਨੂੰ ਵੀ ਐਡ ਕਰ ਦਿੱਤਾ ਹੈ।
ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜਿਹੜਾ ਆਪਣਾ ਹਰਾ ਛੋਲੀਆ ਹੈਗਾ ਉਹਨੂੰ ਇੱਕ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਵਿੱਚ ਐਡ ਕਰ ਦਿੰਨੇ ਹਾਂ। ਤੇ ਇੱਥੇ ਆਪਾਂ ਜਿਹੜਾ ਪਾਣੀ ਸੀਗਾ ਛੋਲੀਏ ਵਾਲਾ, ਉਹ ਸਾਰਾ ਆਪਾਂ ਦੂਸਰੀ ਸਾਈਡ ਕੱਢ ਦਿੱਤਾ। ਤੇ ਇੱਥੇ ਨਾਲ ਨਾਲ ਮੰਮੀ ਜੀ ਵੀਡੀਓ ਬਣਾਉਂਦੇ ਸੀ, ਨਾਲ ਨਾਲ ਦਾਦੀ ਜੀ ਦੇ ਨਾਲ ਗੱਲਾਂ ਕਰਨ ਦੇ ਸੀਗੇ। ਤੇ ਐਵੇਂ ਰਲ ਮਿਲ ਕੇ ਆਪਾਂ ਜਿਹੜਾ ਸਰਦ ਦਾ ਘਰ ਦਾ ਕੰਮ ਹੈਗਾ ਉਹ ਖਤਮ ਕਰ ਲਈਦਾ ਏ। ਤੇ ਹੁਣ ਆਪਾਂ ਵਿੱਚ ਪਾਣੀ ਐਡ ਕਰ ਦਿੱਤਾ ਏ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਕੁੱਕਰ ਦਾ ਢੱਕਣ ਲਾ ਕੇ ਰੱਖ ਦੇਵਾਂਗੇ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਸਬਜ਼ੀ ਬਣਾਵਾਂਗੇ ਕਿਹੋ ਜਿਹੀ ਬਣੀ। ਤੇ ਇੱਥੇ ਹੁਣ ਆਪਣੀ ਸਬਜ਼ੀ ਬਣੀ ਜਾਂਦੀ ਹੈ, ਇੱਥੇ ਦਾਦੀ ਜੀ ਗੁੰਨਣ ਡਏ ਨੇ ਆਟਾ। ਤੇ ਆਪਾਂ ਤੁਹਾਨੂੰ ਅਲੈਕਸਾ ਨਾਲ ਇੰਟਰੋਡਿਊਸ ਨਹੀਂ ਕਰਵਾਇਆ ਵੀਡੀਓ ਦੇ ਵਿੱਚ ਤੇ ਆਈ, ਬਟ ਆਪਾਂ ਤੁਹਾਨੂੰ ਦੱਸਿਆ ਨਹੀਂ, ਉਦੋਂ ਕੋਈ ਹੋਰ ਗੱਲ ਕਰ ਰਹੇ ਸੀਗੇ। ਤੇ ਸ਼ਾਮ ਦਾ ਟਾਈਮ ਵੇਖ ਸਕਦੇ ਤੁਸੀਂ ਕਿੱਡਾ ਵਧੀਆ ਹੋ ਰਿਹਾ ਹੈ। ਤੇ ਜੋਤ ਆਪਾਂ ਕਰ ਦਿੱਤੀ ਹੈ, ਹੁਣ ਆਪਾਂ ਮੰਜੇ ਅੰਦਰ ਕਰ ਦੇਵਾਂਗੇ ਤੇ ਵਿਛਾ ਲਾਂਗੇ ਬਿਸਤਰੇ। ਹੁਣ ਬਸ ਰੋਟੀਆਂ ਲਾਹ ਕੇ ਪਕਾ ਕੇ ਖਾਣ ਵਾਲੀਆਂ ਹੀ ਰਹਿ ਗਈਆਂ ਏ। ਦੁੱਧ ਵੀ ਤੱਤਾ ਹੋ ਗਿਆ ਏ। ਤੇ ਰੋਟੀਆਂ ਲਾਉਣ ਤੋਂ ਬਾਅਦ ਅੰਕਲ ਦੀ ਰੋਟੀ ਪੈਕ ਕਰ ਦਾਂਗੇ, ਉਹ ਘਰੇ ਚਲ ਜਾਣਗੇ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੇ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ। ਬਹੁਤ ਸਾਰੇ ਲੋਕ ਹੁੰਦੇ ਨੇ ਵੇਖ ਲੈਂਦੇ ਨੇ ਕੰਪਲੀਟ ਵੀਡੀਓ ਬਟ ਲਾਈਕ ਨਹੀਂ ਕਰਦੇ, ਤੇ ਵਧੀਆ ਜਿਹਾ ਕਮੈਂਟ ਕਰ ਦਿਓ, ਆਪਦਾ ਓਪੀਨੀਅਨ ਜ਼ਰੂਰ ਸ਼ੇਅਰ ਕਰ ਦਿਆ ਕਰੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਤੇ ਜੇ ਕੋਈ ਚੈਨਲ ਤੇ ਨਵਾਂ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੇ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦੇ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਕੋਲ ਸਾਨੂੰ ਪਹਿਲਾਂ ਪਹੁੰਚ ਜਾਵੇ। ਤੇ ਅਲੈਕਸਾ ਆ ਗਈ ਹੈ ਦੁੱਧ ਪੀ ਕੇ, ਤੇ ਹੁਣ ਇਹਨੂੰ ਤਾੜਨ ਦਾ ਟਾਈਮ ਹੋ ਗਿਆ। ਇਹਦਾ ਨਵਾਂ ਘਰ ਆਪਾਂ ਤੁਹਾਨੂੰ ਦਿਖਾਇਆ ਨਹੀਂ, ਉਹ ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਇੱਥੇ ਜਿਹੜੀ ਆਪਣੀ ਸਬਜ਼ੀ ਹੈਗੀ ਆ ਉਹ ਵੀ ਬਣ ਕੇ ਤਿਆਰ ਹੋ ਚੁੱਕੀ ਹੈ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਵੇਖੋ, ਕਾਫੀ ਜ਼ਿਆਦਾ ਮਤਲਬ ਤੁਸੀਂ ਵੇਖ ਸਕਦੇ ਹੋ ਕਿੱਡਾ ਵਧੀਆ ਕਲਰ ਆਇਆ ਹੈਗਾ ਏ ਤੇ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ ਸਬਜ਼ੀ। ਤੇ ਇੱਥੇ ਦਾਦੀ ਜੀ ਲਾਈ ਜਾਂਦੇ ਨੇ ਰੋਟੀਆਂ। ਤੇ ਚਲੋ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਇੱਕ ਵਧੀਆ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ। ਜੇ ਕੋਈ ਚੈਨਲ ਤੇ ਨਵਾਂ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਜਿਹੜੀ ਨਵੀਂ ਨੋਟੀਫਿਕੇਸ਼ਨ ਹੈਗੀ ਉਹ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਆਪਾਂ ਤੁਹਾਨੂੰ ਮਿਲਾਂਗੇ ਇਸ ਨਵੀਂ ਵੀਡੀਓ ਨਾਲ, ਤਬ ਤੱਕ ਲਈ okay, good bye, safe your home and take care.